ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਮੂੰਗੀ ਦੀ ਦਾਲ ਦੇ ਪਾਪੜ ਦੀ ਸਬਜ਼ੀ। ਦੇਖੋ ਜੀ, ਮੂੰਗ ਦਾਲ ਦੇ ਪਾਪੜ ਦੀ ਸਬਜ਼ੀ ਬਣਾਵਾਂਗੇ ਅੱਜ ਆਪਾਂ। ਇਹ ਅੰਮ੍ਰਿਤਸਰ ਦੇ ਬਹੁਤ ਹੀ ਜ਼ਿਆਦਾ ਫੇਮਸ ਹੈ ਪਾਪੜ। ਆਪਾਂ 7-8 ਪਾਪੜ ਲਿੱਤੇ। ਇਹਨੂੰ ਹੁਣ ਆਹ ਲਿੱਤਾ ਜੀ ਆਪਾਂ ਮਿਕਸੀ ਵਾਲਾ ਜਾਰ, ਇਹਦੇ ਵਿੱਚ ਆਪਾਂ ਪਾ ਦਿੰਦੇ ਆ ਪਾਪੜ। ਹੱਥ ਨਾਲ ਇਸ ਤਰ੍ਹਾਂ ਆਪਾਂ ਤੋੜ ਕੇ ਪਾ ਦਾਂਗੇ। ਦੇਖੋ ਜੀ, ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਪਾਪੜ ਦੀ। ਹੁਣ ਆਪਾਂ ਪਾਪੜ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ ਇਹਦਾ। ਆਹ ਦੇਖੋ ਜੀ, ਪਾਪੜ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ, ਇਹਦਾ ਆਪਾਂ ਪਾਊਡਰ ਬਣਾ ਲਿੱਤਾ। ਇਹਨੂੰ ਹੁਣ ਆਪਾਂ ਕੱਢ ਲੈਂਦੇ ਹਾਂ। ਇਹਨੂੰ ਕੱਢ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਧਨੀਆ ਦੇਖੋ ਜੀ, ਆਪਣੇ ਕੋਲ ਹਰਾ ਧਨੀਆ ਨਹੀਂ ਹੈਗਾ ਸੀ, ਆਪਣੇ ਕੋਲ ਹੈਗਾ ਸੁੱਕਾ ਧਨੀਆ। ਹੁਣ ਆਪਾਂ ਧਨੀਆ ਪਾਵਾਂਗੇ। ਧਨੀਆ ਪਾ ਕੇ ਧਨੀਏ ਦੇ ਵਿੱਚ ਆਪਾਂ ਪਾਵਾਂਗੇ 2 ਚਮਚ ਆਪਾਂ ਦਹੀਂ ਦੇ। ਇਹਦੇ ਵਿੱਚ ਆਪਾਂ ਅਦਰਕ ਵੀ ਪਾ ਕੇ ਆਪਾਂ ਤੇ ਹਰੀ ਮਿਰਚ ਪਾ ਕੇ ਆਪਾਂ ਗ੍ਰਾਈਂਡ ਕਰ ਸਕਦੇ ਸੀ, ਤੇ ਮੈਂ ਇਹ ਅਲੱਗ ਕੁੱਟਿਆ। ਆ ਦੇਖੋ, ਕੁੰਡੀ ਦੇ ਵਿੱਚ, ਇਹਦੇ ਵਿੱਚ ਹੈਗੀ ਹਰੀ ਮਿਰਚ, ਲਸਣ ਤੇ ਅਦਰਕ, ਇਹ ਆਪਾਂ ਅਲੱਗ ਕੁੱਟ ਕੇ ਰੱਖ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ, 3-4 ਚਮਚ ਪਾਣੇ ਆ ਬਸ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਹੁਣ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲੈਣਾ। ਆਹ ਦੇਖੋ ਜੀ, ਧਨੀਆ ਤੇ ਦਹੀਂ ਨੂੰ ਆਪਾਂ ਗ੍ਰਾਈਂਡ ਕਰਕੇ ਕੌਲੀ 'ਚ ਕੱਢ ਲਿੱਤਾ। ਦੇਖੋ ਜੀ, ਜੇਕਰ ਆਪਣੇ ਕੋਲ ਹਰਾ ਧਨੀਆ ਹੋਵੇ, ਉਹਦੀ ਚਟਨੀ ਆਪਾਂ ਦਹੀਂ ਪਾ ਕੇ ਬਣਾ ਕੇ ਵਿੱਚ ਪਾਈਏ ਸਬਜ਼ੀ 'ਚ, ਫਿਰ ਬਹੁਤ ਹੀ ਜ਼ਿਆਦਾ ਵਧੀਆ ਹੈ। ਆਪਣੇ ਕੋਲ ਹਰਾ ਧਨੀਆ ਨਹੀਂ ਹੈ ਸੀ, ਇਸ ਕਰਕੇ ਆਪਾਂ ਸੁੱਕਾ ਧਨੀਆ ਪਾਇਆ। ਹੁਣ ਆਪਾਂ ਤੜਕਾ ਤਿਆਰ ਕਰਦੇ ਹਾਂ। ਫਰਾਈ ਪੈਨ ਦੇ ਵਿੱਚ ਆਪਾਂ ਪਾਇਆ ਜੀ ਤੇਲ, ਇੱਕ ਕੜਛੀ ਆਪਾਂ ਤੇਲ ਦੀ ਪਾਈ ਹੈ। ਤੇਲ ਗਰਮ ਹੋ ਚੁੱਕਿਆ ਹੈ। ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਹਿੰਗ ਦਾ ਪਾਵਾਂਗੇ। ਜੀਰਾ ਆਪਣਾ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਪਿਆਜ਼। ਦੋ ਆਪਾਂ ਪਿਆਜ਼ ਲਿੱਤੇ ਆ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਸੀ। ਹੁਣ ਆਪਾਂ ਪਾਵਾਂਗੇ ਲਸਣ, ਅਦਰਕ ਤੇ ਹਰੀ ਮਿਰਚ, ਜਿਹੜਾ ਆਪਾਂ ਕੁੰਡੀ 'ਚ ਕੁੱਟ ਕੇ ਰੱਖਿਆ। ਇੱਕ ਚਮਚ ਆਪਾਂ ਪਾ ਦਾਂਗੇ। ਇਹਨੂੰ ਵੀ ਆਪਾਂ ਪਿਆਜ਼ ਦੇ ਨਾਲ ਆਪਾਂ ਭੁੰਨ ਲੈਣਾ। ਪਿਆਜ਼ ਆਪਣੇ ਭੁੱਜ ਚੁੱਕਿਆ ਹੈ। ਆਹ ਦੇਖੋ, ਗੋਲਡਨ ਬਰਾਊਨ ਕਲਰ ਦੇ ਆਪਾਂ ਪਿਆਜ਼ ਕਰਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਪਾਵਾਂਗੇ।
ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਗੈਸ ਨੂੰ ਆਪਾਂ ਥੋੜ੍ਹਾ ਤੇਜ਼ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਧਨੀਆ, ਜਿਹੜਾ ਆਪਾਂ ਗ੍ਰਾਈਂਡ ਕਰਕੇ ਰੱਖਿਆ ਸੀ ਦਹੀਂ ਦੇ ਵਿੱਚ ਮਿਕਸ ਕਰਕੇ। ਇਹਨੂੰ ਵੀ ਹੁਣ ਆਪਾਂ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਆਪਾਂ ਦਹੀਂ ਦੀ ਪਾਵਾਂਗੇ। ਦੇਖੋ ਜੀ, ਆਪਾਂ ਦਹੀਂ ਪਾ ਰਹੇ ਹਾਂ, ਇਸ ਕਰਕੇ ਆਪਾਂ ਟਮਾਟਰ ਨਹੀਂ ਪਾਏ, ਫਿਰ ਸਬਜ਼ੀ ਆਪਣੀ ਖੱਟੀ ਹੋ ਜਾਏਗੀ ਜ਼ਿਆਦਾ। ਦਹੀਂ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਹਿਲਾਉਣਾ ਜ਼ਰੂਰ ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ ਦਹੀਂ ਪਾ ਕੇ। ਅੱਧੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਪਾਣੀ ਪਾ ਕੇ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਤੜਕੇ ਨੂੰ ਆਪਾਂ ਫਿਰ ਦੁਬਾਰਾ ਤੋਂ ਆਪਾਂ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਆਹ ਲਿੱਤੇ ਆ ਜੀ ਆਲੂ। ਆਲੂ ਨੂੰ ਆਪਾਂ ਉਬਾਲ ਕੇ ਉਸ ਤੋਂ ਬਾਅਦ ਠੰਡਾ ਕੀਤਾ ਆਪਾਂ। ਇਹਨਾਂ ਨੂੰ ਹੁਣ ਆਪਾਂ ਹੱਥ ਨਾਲ ਇਸ ਤਰ੍ਹਾਂ ਆਪਾਂ ਮੈਸ਼ ਕਰ ਦਿੰਦੇ ਹਾਂ। ਇੱਕ ਡੋਂਗੇ ਦੇ ਵਿੱਚ ਆਪਾਂ ਇਸ ਤਰ੍ਹਾਂ ਮੈਸ਼ ਕਰ ਦਾਂਗੇ ਆਲੂਆਂ ਨੂੰ। ਆਲੂ ਠੰਡੇ ਜ਼ਰੂਰ ਕਰਨੇ ਆ ਫਰਿੱਜ ਵਿੱਚ ਰੱਖ ਕੇ, ਫਿਰ ਪਕੌੜੇ ਬਹੁਤ ਜ਼ਿਆਦਾ ਵਧੀਆ ਬਣਨਗੇ। ਦੇਖੋ ਜੀ, ਇਹ ਵਾਲੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੇਗੀ ਪਾਪੜ ਦੀ, ਜ਼ਰੂਰ ਟਰਾਈ ਕਰਿਓ। ਇਹਦੇ ਵਿੱਚ ਪਾ ਦਿੰਦੇ ਹਾਂ ਹੁਣ ਆਪਾਂ ਜਿਹੜਾ ਆਪਾਂ ਪਾਪੜ ਦਾ ਆਪਾਂ ਪਾਊਡਰ ਬਣਾਇਆ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਆਪਾਂ ਨਮਕ ਦਾ ਪਾ ਰਹੇ ਹਾਂ। ਨਮਕ ਆਪਾਂ ਘੱਟ ਪਾਇਆ ਕਿਉਂਕਿ ਆਪਾਂ ਸਬਜ਼ੀ ਵਿੱਚ ਵੀ ਪਾਇਆ ਹੋਇਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ, ਅੱਧਾ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਈ। ਚਮਚ ਦਾ ਤੀਸਰਾ ਹਿੱਸਾ ਆਪਾਂ ਧਨੀਆ ਪਾਊਡਰ ਦਾ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਊਡਰ ਦਾ ਪਾਵਾਂਗੇ। ਇਹ ਆਪਸ਼ਨ ਹੈ, ਪਾਣੀ ਹੋਵੇ ਪਾ ਸਕਦੇ ਆ, ਨਹੀਂ ਤਾਂ ਆਪਾਂ ਸਕਿਪ ਵੀ ਕਰ ਸਕਦੇ ਆ। ਅੱਧਾ ਚਮਚ ਆਪਾਂ ਜੀਰੇ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਅਮਚੂਰ ਪਾਊਡਰ ਦਾ ਪਾਤਾ। 2 ਚਮਚ ਆਪਾਂ ਵੇਸਣ ਦੇ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਆਹ ਦੇਖੋ ਜੀ, ਪਕੌੜਿਆਂ ਵਾਸਤੇ ਆਪਾਂ ਡੋ ਤਿਆਰ ਕਰ ਲਿੱਤਾ। ਹੁਣ ਆਪਾਂ ਉਧਰ ਤੜਕਾ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਤੜਕਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਣੀ। ਪਾਣੀ ਆਪਾਂ ਸਭ ਆਪਣੀ ਸਬਜ਼ੀ ਮੁਤਾਬਿਕ ਪਾਵਾਂਗੇ, ਜਿੰਨੀ ਕੁ ਸਬਜ਼ੀ ਆਪਾਂ ਬਣਾਉਣੀ ਹੋਈ।
ਪਾਣੀ ਆਪਾਂ ਪਾ ਕੇ ਹੁਣ ਆਪਾਂ ਇਹਨੂੰ ਉੱਪਰੋਂ ਦੀ ਢੱਕ ਦਿੰਦੇ ਹਾਂ। ਢੱਕ ਕੇ ਇਹ ਹੁਣ ਪਕੌੜਿਆਂ ਦੀ ਆਪਾਂ ਗ੍ਰੇਵੀ ਤਿਆਰ ਕਰਦੇ ਪਏ ਆ। ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਕਰ ਦਿੰਦੇ ਆ। ਹੁਣ ਆਪਾਂ ਪਕੌੜੇ ਤਿਆਰ ਕਰਦੇ ਆ ਪਾਪੜ ਦੇ। ਹੁਣ ਆਪਾਂ ਇਹਦੇ ਛੋਟੇ ਛੋਟੇ ਆਪਾਂ ਗੋਲ ਗੋਲ ਆਪਾਂ ਬਾਲ ਤਿਆਰ ਕਰ ਲੈਂਦੇ ਹਾਂ। ਆਹ ਦੇਖੋ, ਉਹ ਆਪਣੇ ਤੇ ਡਿਪੈਂਡ ਹੈ, ਚਾਹੇ ਆਪਾਂ ਥੋੜੇ ਜਿਹੇ ਵੱਡੇ ਵੀ ਰੱਖੇ ਹੋਣ, ਵੱਡੇ ਵੀ ਆਪਾਂ ਰੱਖ ਸਕਦੇ ਹਾਂ ਬਾਲ, ਜਿਸ ਤਰ੍ਹਾਂ ਨਿੰਬੂ ਹੁੰਦਾ, ਪਰ ਮੈਂ ਛੋਟੇ ਛੋਟੇ ਕਰ ਰਹੀ ਹਾਂ। ਉਧਰ ਆਪਾਂ ਕੜਾਹੀ ਰੱਖੀ ਗੈਸ ਤੇ, ਤੇਲ ਆਪਣਾ ਗਰਮ ਹੋ ਚੁੱਕਿਆ। ਬਸ ਹੁਣ ਆਪਾਂ ਬਾਲ ਤਿਆਰ ਕਰਕੇ ਫਿਰ ਆਪਾਂ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ। ਆਹ ਦੇਖੋ ਜੀ, ਬਾਲ ਬਣਾ ਕੇ ਆਪਾਂ ਤਿਆਰ ਕਰ ਲਿੱਤੇ ਆ। ਹੁਣ ਆਪਾਂ ਇਹਦੇ ਪਕੌੜੇ ਤਿਆਰ ਕਰਦੇ ਹਾਂ। ਹੁਣ ਆਪਾਂ ਇਹਨੂੰ ਫਰਾਈ ਕਰ ਲੈਣਾ। ਗੈਸ ਨੂੰ ਆਪਾਂ ਤੇਜ਼ ਰੱਖਿਆ ਹੋਇਆ, ਪਹਿਲਾਂ ਮੀਡੀਅਮ ਸੀ ਗੈਸ, ਹੁਣ ਆਪਾਂ ਗੈਸ ਨੂੰ ਆਪਾਂ ਤੇਜ਼ ਕਰਦੇ ਹਾਂ। ਆਪਾਂ ਪਕੌੜਿਆਂ ਨੂੰ ਆਪਾਂ ਚਮਚ ਦੇ ਨਾਲ ਆਪਾਂ ਹਿਲਾ ਦਿੰਦੇ ਹਾਂ। ਆਹ ਦੇਖੋ, ਆਹ ਦੇਖੋ, ਪਕੌੜੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋ ਰਹੇ ਆ। ਆਹ ਦੇਖੋ, ਬਿਲਕੁਲ ਨਹੀਂ ਲੱਗ ਰਿਹਾ ਵੀ ਆਪਾਂ ਪਾਪੜ ਦੇ ਆਪਾਂ ਪਕੌੜੇ ਤਿਆਰ ਕਰਦੇ ਪਏ। ਆਹ ਦੇਖੋ, ਪਕੌੜਿਆਂ ਦਾ ਇੱਕ ਪੂਰ ਬਣ ਕੇ ਆਪਣਾ ਤਿਆਰ ਹੈ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਪਕੌੜਿਆਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਹੁਣ ਆਪਾਂ ਪਾਵਾਂਗੇ ਦੂਸਰਾ ਪੂਰ। ਦੂਸਰਾ ਪੂਰ ਬਣ ਕੇ ਵੀ ਆਪਣਾ ਤਿਆਰ ਹੈ। ਇਹਨੂੰ ਵੀ ਹੁਣ ਆਪਾਂ ਬਾਹਰ ਕੱਢ ਲੈਂਦੇ ਹਾਂ। ਹੁਣ ਆਪਾਂ ਗ੍ਰੇਵੀ ਚੈੱਕ ਕਰ ਲੈਂਦੇ ਹਾਂ। ਇਹ ਆਪਾਂ ਜ਼ਿਆਦਾ ਆਪਾਂ ਗਾੜ੍ਹੀ ਨਹੀਂ ਕਰਨੀ, ਕਿਉਂਕਿ ਇਹਦੇ ਵਿੱਚ ਜਿਹੜੇ ਆਪਾਂ ਪਕੌੜੇ ਤਲੇ ਆ ਉਹ ਪਾਵਾਂਗੇ। ਬਸ ਇੰਨੀ ਵੀ ਆਪਾਂ ਰੱਖਣੀ ਹੈ, ਕਿਉਂਕਿ ਉਸ ਤੋਂ ਬਾਅਦ ਵੀ ਆਪਾਂ ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ ਪਕੌੜੇ ਪਾ ਕੇ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਪਕੌੜੇ। ਪਕੌੜੇ ਆਪਾਂ ਪਾ ਦਿੱਤੇ ਆ। ਹੁਣ ਆਪਾਂ ਗੈਸ ਨੂੰ ਮੀਡੀਅਮ ਕਰ ਦਿੰਦੇ ਆ, ਉੱਪਰੋਂ ਦੀ ਆਪਾਂ ਢੱਕ ਦਿੰਦੇ ਹਾਂ। ਸਬਜ਼ੀ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਸਬਜ਼ੀ। ਹੁਣ ਆਪਾਂ ਉੱਪਰੋਂ ਦੀ ਪਾ ਦਿੰਦੇ ਆ ਮਲਾਈ। ਇਹ ਆਪਣੇ ਘਰ ਦੇ ਦੁੱਧ ਦੀ ਮਲਾਈ ਹੈ। ਤੁਹਾਡੇ ਕੋਲ ਅਮੂਲ ਹੈ ਜਾਂ ਕੋਈ ਵੀ ਹੈ, ਤੁਸੀਂ ਉਹ ਵੀ ਪਾ ਸਕਦੇ ਹੋ। ਇਹ ਆਪਾਂ ਲਾਸਟ ਤੇ ਪਾਵਾਂਗੇ, ਪਹਿਲਾਂ ਨਹੀਂ ਪਾਣੀ।
ਹੁਣ ਆਪਾਂ ਇਹਨੂੰ ਹਿਲਾ ਦਿੰਦੇ ਹਾਂ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣੀ ਹੈ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।